ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਯਾਤਰਾ ਸਾਈਕਲ ਤੇ ਆਰੰਭ ਕੀਤੀ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਜੀ ਦੀ, ਲੇਹ ਲਦਾਖ। ਬਾਬਾ ਨਾਨਕ ਜੀ ਨੇ ਕਿਰਪਾ ਕੀਤੀ, ਖੁੱਲ੍ਹੇ ਦਰਸ਼ਨਦਾਰੇ ਕੀਤੇ। ਉੱਥੋਂ ਯਾਤਰਾ ਕਰਦਾ ਹੋਇਆ ਵਾਪਸੀ ਪਿੰਡ ਬੂਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਰਾਤ ਵਿਸ਼ਰਾਮ ਕੀਤਾ ਸੀਗਾ ਜੀ। ਉੱਥੋਂ ਦੇ ਪ੍ਰਬੰਧਕਾਂ ਨੇ ਮੇਰਾ ਮਾਣ ਸਨਮਾਨ ਵੀ ਕੀਤਾ ਜੀ। ਉੱਥੋਂ ਚਾਲੇ ਸੁਬਾਹ ਪਾਏ ਮਖੂ ਜੀਰਾ ਵੱਲ। ਜੀਰਾ ਇੱਥੋਂ ਤਕਰੀਬਨ ਪੰਜ ਕੁ ਕਿਲੋਮੀਟਰ ਬਾਕੀ ਹੈ ਜੀ। ਅੱਜ ਉੱਥੇ ਵਿਸ਼ਰਾਮ ਕਰਾਂਗਾ ਜੀ। ਪਿੰਡ ਕੋਟ ਭਾਈ ਕੁਝ ਦਿਨਾਂ ਦੇ ਵਿੱਚ ਪਹੁੰਚ ਰਿਹਾ ਜੀ। ਬਾਬਾ ਨਾਨਕ ਜੀ ਉਹਨਾਂ ਵੀਰਾਂ ਤੇ ਭਲੀ ਕਰਨ ਜਿਨ੍ਹਾਂ ਨੇ ਰਸਤੇ ਵਿੱਚ ਮੈਨੂੰ ਪਿਆਰ ਸਤਿਕਾਰ ਦਿੱਤਾ, ਸਪੋਰਟ ਕੀਤੀ ਹੈ ਜੀ। ਉਹਨਾਂ ਦੀ ਕਿਰਪਾ ਬਣਾਈ ਰੱਖਣ ਬਾਬਾ ਨਾਨਕ ਜੀ। ਪਿੰਡ ਕੋਟ ਭਾਈ ਤੋਂ ਯਾਤਰਾ ਆਰੰਭ ਜਦੋਂ ਦੀ ਕੀਤੀ ਹੈ ਜੀ, ਰਸਤੇ 'ਚ ਲੋਕਾਂ ਨੇ ਪਿਆਰ ਸਤਿਕਾਰ ਸਾਰੇ ਭਾਰਤ ਦੇ ਵਿੱਚੋਂ, ਬਾਹਰਲੀ ਕੰਟਰੀਆਂ ਵਿੱਚੋਂ, ਹਿਮਾਚਲ ਵਿੱਚੋਂ, ਜੰਮੂ ਕਸ਼ਮੀਰ ਵਿੱਚੋਂ, ਲਦਾਖ ਵਿੱਚੋਂ, ਪੰਜਾਬ ਦੇ ਵਿੱਚੋਂ ਸਾਰੇ ਵੀਰਾਂ ਭੈਣਾਂ ਨੇ ਪਿਆਰ ਸਤਿਕਾਰ ਕੀਤਾ, ਸਪੋਰਟ ਕੀਤੀ ਹੈ। ਵਾਹਿਗੁਰੂ ਉਹਨਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।